ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਮਿੱਡਾ ਬੋਲਦਾ ਰੌਂਤੇ ਤੋਂ। ਜਿਹੜਾ ਅੱਠ ਨੌਂ ਤਰੀਕ ਦਾ ਟੂਰਨਾਮੈਂਟ ਹੋਣ ਜਾ ਰਿਹਾ ਰੌਂਤੇ, ਜਿਹੜਾ ਉਸ ਟੂਰਨਾਮੈਂਟ ਤੇ ਖੇਡੂਗਾ kabaddi ਖਿਡਾਰੀ ਆਵੇ ਕੋਈ ਵੀ, ਜਾਂ ਕੋਈ ਵੀ ਆਪਦਾ ਕਮੈਂਟਰ ਜਾਂ ਜੋ ਵੀ ਹੈਗਾ, ਉਹ ਆਪਣੇ ਸਿਰ ਤੇ ਆਵੇ। ਉੱਥੇ ਗੋਲੀ ਵੀ ਚੱਲ ਸਕਦੀ ਹੈ, ਕੁਛ ਵੀ ਹੋ ਸਕਦਾ ਉੱਥੇ, ਉਹ ਟੂਰਨਾਮੈਂਟ ਖਰਾਬ ਹੋਊਗਾ। ਉੱਥੇ ਆਪਦੇ ਸਿਰ ਤੇ ਖੇਡ ਸਕਦਾ। ਜਿਹੜਾ ਖਿਡਾਰੀ ਖੇਡੂਗਾ, ਠੀਕ ਆ, ਉਹ ਆਪਦੀ ਜਾਨ ਮਾਲ ਦਾ ਆਪ ਜ਼ਿੰਮੇਵਾਰ ਹੋਊਗਾ, ਜਾਂ ਕੋਈ ਕਮੈਂਟਰ ਹੋਊਗਾ, ਉਹ ਆਪਦਾ ਜ਼ਿੰਮੇਵਾਰ ਆਪ ਹੋਊਗਾ। ਇਹ ਨਹੀਂ ਕਿ ਟੂਰਨਾਮੈਂਟ ਤੇ ਗੋਲੀ ਚੱਲੇ, ਉਹਨਾਂ ਦਾ ਬਾਅਦ 'ਚ ਵੀ ਨੁਕਸਾਨ ਹੋ ਸਕਦਾ। ਜ਼ਰੂਰੀ ਨਹੀਂ ਕਿ ਟੂਰਨਾਮੈਂਟ ਤੇ ਨੁਕਸਾਨ ਹੋਊਗਾ, ਉਹਨਾਂ ਦਾ ਬਾਅਦ ਦੇ ਵਿੱਚ ਵੀ ਨੁਕਸਾਨ ਹੋ ਸਕਦਾ। ਫੇਰ ਨਾ ਕਿ ਉਹ ਦੱਸਿਆ ਨੀਗਾ। ਇਹ ਮੇਰੇ ਵੱਲੋਂ ਖਾਸ ਵਾਰਨਿੰਗ ਹੈ, ਮਿੱਡਾ ਬੋਲਦਾ ਰੌਤੇ ਤੋਂ। ਠੀਕ ਹੈ ਬਾਈ ਜੀ, ਆਪਦਾ ਹਿਸਾਬ ਕਿਤਾਬ ਦੇਖ ਕੇ ਆਪ ਹੀ ਆਪਦਾ ਆਇਓ, ਠੀਕ ਹੈ, ਉੱਤੇ ਗੋਲੀ ਚੱਲੂਗੀ। ਹੈਲੋ ਬਾਈ ਜੀ, ਮਿੱਡਾ ਬੋਲਦਾ ਰੌਂਦੇ ਤੋਂ। ਜੋ ਵੀ ਸਾਡੇ ਪਿੰਡ ਦੇ ਟੂਰਨਾਮੈਂਟ ਦੇ ਖਿਲਾਫ, ਮੈਂ ਟੂਰਨਾਮੈਂਟ ਦੇ ਖਿਲਾਫ ਆਪਣੀ ਰਿਕਾਰਡਿੰਗ ਪਾਈ ਸੀ, ਉਹ ਸਾਡਾ ਬੈਠ ਕੇ ਸਮਝੌਤਾ ਹੋ ਗਿਆ, ਠੀਕ ਹੈ, ਤੇ ਆਪਣੀ ਜੋ ਵੀ ਗਲਤੀਆਂ ਸੀਗੀਆਂ ਬੈਠ ਕੇ ਉਹ ਸਭ ਦੂਰ ਹੋ ਗਈਆਂ। ਤੇ ਕੋਈ ਨਹੀਂ, ਵੱਧ ਤੋਂ ਵੱਧ ਟੀਮਾਂ ਆਓ, ਖੇਡੋ, ਕੋਈ ਚੱਕਰ ਨਹੀਂ ਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਹੈ ਨਾ, ਵੀ ਵੱਧ ਤੋਂ ਵੱਧ ਜਿੰਨੇ ਵੀ ਕਲੱਬਾਂ।